ਜੀ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਜੀ, ਵਾਹਿਗੁਰੂ ਜੀ ਖਾਲਸਾ ਜੀ ਫਤਿਹ ਜੀ।
ਹਾਂਜੀ ਸਿੰਘ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਕੌਣ ਬੋਲਦੇ ਜੀ?
ਮੈਂ Jagmeet singh khappian wali ਬੋਲਦਾ ਜੀ। ਠੀਕ ਠਾਕ ਹੋ, ਚੜ੍ਹਦੀ ਕਲਾ 'ਚ?
ਹਾਂ ਭਾਈ Jagmeet Singh ji khappian wali, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਠੀਕ ਠਾਕ ਹੋ?
ਵਾਹਿਗੁਰੂ ਜੀ ਖਾਲਸਾ ਜੀ। ਹਾਂਜੀ ਵਧੀਆ ਜੀ। ਮੈਂ ਨਾ ਇੱਕ ਚਰਚਾ ਚੱਲ ਰਹੀ ਸੀ ਕਿ ਤੁਸੀਂ ਕੱਲ੍ਹ ਦਿੱਲੀ ਗਏ ਹੋ ਤੇ ਰਾਸ਼ਟਰਪਤੀ ਇੰਡੀਆ ਦੇ ਨਾਲ ਤੁਹਾਡੀ ਮੀਟਿੰਗ ਹੁੰਦੀ ਹੈ, ਮਿਲ ਕੇ ਆਉਂਦੇ ਹੋ ਕਿ Amritpal ਸਿੰਘ ਦੀ ਰਿਹਾਈ ਦੇ ਲਈ ਤੁਸੀਂ ਕੋਈ ਮੰਗ ਪੱਤਰ ਦੇ ਕੇ ਆਉਂਦੇ ਹੋ, ਕੀ ਜਾਣਕਾਰੀ ਹੈ ਜੀ ਇਹਦੀ?
ਹਾਂਜੀ, ਅਸੀਂ ਪਹਿਲਾਂ ਕੁਝ ਦਿਨ ਪਹਿਲਾਂ ਮਾਨਸਾ ਡਿਪਟੀ ਕਮਿਸ਼ਨਰ ਨੂੰ ਇੱਕ ਮੈਮੋਰੰਡਮ ਦਿੱਤਾ ਸੀਗਾ ਕਿ ਭਾਈ Amritpal ਸਿੰਘ ਤੇ ਉਹਦੇ ਸਾਥੀਆਂ ਨੂੰ ਰਿਹਾ ਕੀਤਾ ਜਾਵੇ, ਕਿਉਂਕਿ ਉਹਨਾਂ ਤੇ ਜਿਹੜੀ NSA ਲਾਈ ਸੀਗੀ ਉਹ ਗੈਰ ਕਾਨੂੰਨੀ ਸੀਗੀ ਤੇ Amritpal ਦੇ ਘਰੋਂ ਕੋਈ ਸੰਗੀਨ ਉਹਦੇ ਤੇ ਜੁਰਮ ਨਹੀਂ ਸੀ, ਨਾ ਉਹਦੇ ਕੋਲ ਕੋਈ ਬੰਬ ਫੜਿਆ ਗਿਆ ਸੀ, ਨਾ ਕੋਈ ਤੋਪ ਫੜੀ ਗਈ ਸੀ, ਨਾ ਕੋਈ ਪਰਮਾਣੂ ਹਥਿਆਰ ਸੀਗਾ ਤੇ ਉਹ ਤਾਂ ਸਿੱਖ ਕੌਮ ਦਾ ਪ੍ਰਚਾਰ ਕਰਦਾ ਸੀਗਾ ਤੇ ਉਹਦੇ ਤੇ NSA ਲਾ ਦੇਣੀ।
ਜੀ। ਜੀ। ਜੀ।
ਉਹਦੇ ਘਰੋਂ ਫੜੇ ਜ਼ਰੂਰ ਗਏ ਆ।
ਹੂੰ।
ਜਿਹੜੇ ਸਿੱਖ ਕੌਮ ਪੰਜ ਕਕਾਰ ਪਹਿਨਦੀ ਆ, ਕੰਘਾ, ਕਛਹਿਰਾ, ਕੜਾ, ਕਿਰਪਾਨ ਤੇ ਕੇਸ ਜਿਹੜੇ ਵਾਹੇ ਹੁੰਦੇ ਆ, ਉਹ ਜ਼ਰੂਰ ਫੜੇ ਗਏ ਸੀਗੇ।
ਹੂੰ।
ਤੇ ਜਿਹੜਾ ਜਾਤ ਪਾਤ ਤੋਂ ਦੂਰ ਕਰਕੇ ਨੌਜਵਾਨਾਂ ਨੂੰ ਪਤਿਤ ਪੁਣੇ ਤੋਂ ਕੱਢਦਾ ਸੀਗਾ। ਜਦੋਂ ਇਹ ਲਹਿਰ ਪੂਰੀ ਪ੍ਰਚੰਡ ਹੋ ਰਹੀ ਸੀ ਤੇ ਇੰਡੀਅਨ ਸਟੇਟ ਤੇ ਪੰਜਾਬ ਸਰਕਾਰ ਨੇ ਇੱਕ ਪਾਲਿਸੀ ਦੇ ਤਹਿਤ ਮਿਲ ਕੇ ਉਹਦੇ ਤੇ NSA ਲਾ ਕੇ ਤੇ ਜਮਹੂਰੀਅਤ ਦਾ ਕਤਲ ਕਰ ਦਿੱਤਾ।
ਜੀ।
ਉਸ ਤੋਂ ਬਾਅਦ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਕੌਮ ਵੱਲੋਂ ਧਰਨੇ ਵੀ ਲਾਏ, ਮੁਜ਼ਾਹਰੇ ਵੀ ਕੀਤੇ, ਸੜਕਾਂ ਜਾਮ ਵੀ ਕੀਤੀਆਂ, ਜਮਹੂਰੀ ਢੰਗ ਦੇ ਨਾਲ ਬਿਨਾਂ ਕਿਸੇ ਕੌਮ ਨੂੰ ਕਿਸੇ ਨੂੰ ਤੰਗ ਕੀਤਾ ਹੋਇਆ ਅਸੀਂ ਉਹਦਾ ਮੁਜ਼ਾਹਰੇ ਲਾਏ। ਸਾਡੀ ਗੱਲ ਪ੍ਰਾਈਮ ਮਿਨਿਸਟਰ ਨੇ ਸੁਣੀ ਨਹੀਂ, ਸਾਡੀ ਗੱਲ ਕਿਸੇ PM ਨੇ ਨਹੀਂ ਸੁਣੀ, ਨਾ ਚੀਫ ਮਿਨਿਸਟਰ ਨੇ ਸੁਣੀ ਹੈ, ਨਾ ਕਿਸੇ MLA ਨੇ ਸੁਣੀ ਹੈ, ਨਾ ਹਿਊਮਨ ਰਾਈਟਸ ਕਮਿਸ਼ਨ ਨੇ ਸੁਣੀ ਹੈ, ਕਿਸੇ ਨੇ ਸੁਣੀ, ਨਾ ਮਿਨੋਰਟੀ ਕਮਿਸ਼ਨ ਨੇ ਸੁਣੀ ਹੈ। ਜਿਹੜਾ ਕਹਿੰਦਾ ਸਿੱਖ ਕੌਮ ਦੀ ਮੈਂ ਤਰਜਮਾਨੀ ਕਰਦਾ, ਘੱਟ ਗਿਣਤੀ ਦੇ, ਉਹਦੇ ਨੇ ਵੀ ਸਾਡੀ ਗੱਲ ਨਹੀਂ ਸੁਣੀ। ਤਾਂ ਫਿਰ ਅਸੀਂ ਜਮਹੂਰੀਅਤ ਦੇ ਵਿੱਚ ਆ ਕੇ ਉਹਨਾਂ ਨੇ, ਜਮਹੂਰੀਅਤ ਪਸੰਦ ਅਸੀਂ ਬੰਦੇ ਹਾਂ ਸਾਰੇ, ਤੇ ਉਸ ਤੋਂ ਬਾਅਦ ਜਦੋਂ ਖਡੂਰ ਸਾਹਿਬ ਤੋਂ ਉਹ ਆਜ਼ਾਦ ਤੌਰ ਤੇ ਚੋਣ ਲੜੇ ਤੇ ਜਿਹੜੀ ਇੰਡੀਅਨ ਸਟੇਟ ਤੇ ਭਗਵੰਤ ਮਾਨ ਨੇ ਕੇਸ ਪਾਏ ਸੀ ਉਹ ਹਾਰ ਗਏ ਤੇ ਇਹ ਜਿਹੜੀ ਸੋਚ ਜਿੱਤ ਗਈ। 1,97,000 ਤੋਂ ਵੱਧ ਵੋਟਾਂ ਨੇ ਪਹਿਲੇ ਨੰਬਰ ਤੇ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਾਇਆ ਹੈ। ਤੇ ਹੁਣ ਰਾਈਟ ਬਣਦਾ ਸੀਗਾ ਕਿ ਅਸੀਂ ਮੈਮੋਰੰਡਮ ਦਿੱਤਾ ਇੰਡੀਆ ਦੇ ਪ੍ਰੈਜ਼ੀਡੈਂਟ ਨੂੰ ਕਿ ਭਾਈ ਉਹਨੂੰ ਰਿਹਾ ਕਰੋ। ਇਹ ਸਾਡਾ ਬੁਨਿਆਦੀ ਹੱਕ ਆ, ਅਸੀਂ ਕੋਈ ਭੀਖ ਮੰਗਣ ਨਹੀਂ ਗਏ। ਜੇਕਰ ਰਾਜ ਸਭਾ ਦਾ ਮੈਂਬਰ ਆ ਆਮ ਪਾਰਟੀ ਦਾ ਸੰਜੇ ਸਿੰਘ, ਉਹ ਰਾਜ ਸਭਾ ਦਾ ਮੈਂਬਰ ਬਣਦਾ ਹੈ ਤੇ ਉਹ ਸਹੁੰ ਚੁੱਕ ਲੈਂਦਾ ਤੇ ਉਹਦਾ ਪ੍ਰਬੰਧ ਕੀਤਾ ਜਾਂਦਾ।
ਤੇ ਨਾ ਉਹਨੂੰ ਕੋਈ ਧਰਨਾ ਲਾਉਣਾ ਪਿਆ, ਨਾ ਮੁਜ਼ਾਹਰਾ, ਨਾ ਮੈਮੋਰੰਡਮ ਦੇਣਾ ਪਿਆ, ਆਪ ਪ੍ਰਬੰਧ ਕੀਤਾ। ਤੇ ਦੂਜੇ ਪਾਸੇ ਅਰੁਣ ਜੇਤਲੀ ਜਿਹੜੇ ਨਹੀਂ ਰਹੇ, ਉਹ ਅੰਮ੍ਰਿਤਸਰ ਤੋਂ ਹਾਰ ਜਾਂਦਾ ਤੇ ਉਹਨੂੰ ਖਜ਼ਾਨਾ ਵਜ਼ੀਰ ਬਣਾ ਦਿੱਤਾ ਜਾਂਦਾ। ਤੇ ਜੇ ਹਰਿਆ ਹੋਇਆ ਬੰਦਾ ਤੇ ਦੂਜੇ ਪਾਸੇ ਰਵਨੀਤ ਬਿੱਟੂ ਲੁਧਿਆਣੇ ਤੋਂ ਹਾਰ ਗਿਆ, ਲੋਕਾਂ ਨੇ ਉਹਨੂੰ ਹਰਾਤਾ, ਉਹਨੂੰ ਮੈਂਬਰ ਪਾਰਲੀਮੈਂਟ ਨਹੀਂ ਬਣਾਇਆ, ਤੇ ਉਹ ਜੇ ਹਰਿਆ ਹੋਇਆ ਬੰਦਾ ਸਹੁੰ ਚੱਕ ਕੇ ਤੇ ਉਹ ਵਜ਼ੀਰ ਬਣ ਸਕਦਾ ਸੈਂਟਰ ਦਾ, ਤੇ ਇੱਕ ਚੁਣਿਆ ਹੋਇਆ ਨੁਮਾਇੰਦਾ ਉਹ ਸਹੁੰ ਕਿਉਂ ਨਹੀਂ ਚੁੱਕ ਸਕਦਾ?
ਹੂੰ
ਉਹਨੂੰ ਕਿਉਂ ਨਹੀਂ ਚੁਕਾਈ ਜਾਂਦੀ? ਤੇ ਜਦੋਂ ਕਿ ਆਰਟੀਕਲ 75 ਕਹਿੰਦਾ ਹੈ ਕਿ ਸਾਰਿਆਂ ਦੇ ਬਰਾਬਰ ਰਾਈਟ ਹੈ ਤੇ ਉਹਨੂੰ ਸਹੁੰ ਚੁਕਾਈ ਜਾਵੇ, ਤੇ ਉਹਨੂੰ ਜੇਲ੍ਹ ਦੇ ਅੰਦਰ ਡੱਕ ਕੇ ਰੱਖਣਾ, ਜਾਣਬੁੱਝ ਕੇ ਜਲਾਲਤ ਕਰਨੀ, ਇਹ ਬਹੁਤ ਮਾੜੀ ਗੱਲ ਹੈ।
ਜੀ।
ਇਸ ਸੰਬੰਧ ਦੇ ਵਿੱਚ ਅਸੀਂ ਮੈਮੋਰੰਡਮ
ਇਹ ਸਹੁੰ ਅੜਿੱਕਾ ਬਣੀ ਹੋਈ ਹੈ ਕਿ ਸਹੁੰ ਦੇ ਲਈ ਨਹੀਂ ਲਿਆਂਦਾ ਜਾ ਰਿਹਾ। ਇੱਕ ਤਾਂ ਗੱਲਾਂ ਨਿਕਲ ਕੇ ਆ ਰਹੀਆਂ ਕਿ ਸਹੁੰ ਲਈ ਬੁਲਾਇਆ ਜਾਊਗਾ ਦਿੱਲੀ ਦੇ ਵਿੱਚ ਉਹਨਾਂ ਨੂੰ।
ਨਹੀਂ ਨਹੀਂ ਨਹੀਂ, ਬੁਲਾਇਆ ਤਾਂ ਜਾਊ, ਉਹਨੂੰ ਰਿਹਾ ਕਰਨਾ ਚਾਹੀਦਾ,
ਜੀ
ਉਹਨੂੰ ਰਿਹਾ ਕਰਨਾ ਚਾਹੀਦਾ। ਉਹ ਫ੍ਰੀ ਹੋ ਗਿਆ, ਆ ਕੇ ਸਹੁੰ ਚੱਕੇ। ਸਹੁੰ ਤਾਂ ਉਹਨੂੰ ਚੁਕਾਉਣੀ ਪੈਣੀ ਹੈ, ਸਹੁੰ ਤੋਂ ਤਾਂ ਉਹਨੂੰ ਅੰਦਰ ਤਾਂ ਰੱਖ ਨਹੀਂ ਸਕਦੇ, ਪਰ ਜਲਾਲਤ ਕਿਉਂ ਦੇ ਰਿਹਾ ਇਹ ਤੁਰੰਤ?
ਜੀ।
ਦੂਜੇ ਪਾਸੇ ਕੇਜਰੀਵਾਲ ਸਾਹਿਬ ਦੇ ਸੰਗੀਨ ਜ਼ੁਲਮ ਸੀਗੇ, ਦੋਸ਼ ਸੀਗੇ ਉਹਨਾਂ ਤੇ, ਕੇਜਰੀਵਾਲ ਸਾਹਿਬ ਤੇ, ਉਹਨਾਂ ਨੂੰ ਜੇਲ੍ਹ ਚੋਂ ਬਾਹਰ ਲਿਆ ਕੇ ਪ੍ਰਚਾਰ ਕਰਨ ਲਈ ਉਹ ਆਇਆ, ਉਹ ਪ੍ਰਚਾਰ ਕਰਦਾ ਰਿਹਾ ਕੋਰਟ ਨੇ। ਤੇ ਫਿਰ ਜਦੋਂ ਅੰਮ੍ਰਿਤਪਾਲ ਸਿੰਘ ਵੀ ਦਾ ਬਰਾਬਰ ਰਾਈਟ ਸੀ, ਉਹ ਮੈਂਬਰ ਆਫ ਪਾਰਲੀਮੈਂਟ ਲੜ ਰਿਹਾ ਸੀ।
ਤੁਹਾਡਾ ਕਹਿਣ ਦਾ ਮਤਲਬ ਹੈ ਕਿ ਉਹਨੂੰ ਜੇ ਸਹੁੰ ਚੁਕਾਉਣੀ ਹੈ ਤੇ ਉਹਨੂੰ ਪਹਿਲਾਂ ਖੁੱਲ੍ਹਾ ਛੱਡ ਕੇ ਘਰੇ ਭੇਜਣ, ਉਸ ਤੋਂ ਬਾਅਦ ਪਾਰਲੀਮੈਂਟ 'ਚ ਜਾ ਕੇ ਸਹੁੰ ਚੱਕੇ, ਵੀ ਉੱਥੇ ਕਸਟਡੀ 'ਚ ਲਿਆ ਕੇ ਵਾਪਸ ਨਾ ਲੈ ਕੇ ਜਾਣ।
ਹਾਂ, ਚੱਕੇ ਨੂੰ ਫ੍ਰੀ ਕਰੋ ਨਾ, ਫ੍ਰੀ ਕਰੋ ਨਾ, ਜਾਂ ਹੱਥ ਕੜੀਆਂ ਦੇ ਵਿੱਚ ਸਹੁੰ ਚੁਕਾਉਣੀ ਤਾਂ ਇਹ ਤਾਂ ਉਦੋਂ ਵੱਡੀ ਗੁਲਾਮੀ ਹੈ,
ਹਾਂ
ਇਹ ਤੋਂ ਵੱਡੀ ਗੁਲਾਮੀ ਇੱਕ ਚੁਣਿਆ ਹੋਇਆ ਨੁਮਾਇੰਦਾ।
ਜੀ।
ਜਿਹੜੇ ਬੰਦੇ ਹਿੱਕ ਦੇ ਜ਼ੋਰ ਤੇ, ਸਿਆਸਤ ਦੇ ਜ਼ੋਰ ਤੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਤੇ ਉਹ ਬਿਲਕੁਲ ਪੰਜਾਬ ਦੇ ਵਿੱਚ ਅੱਤਵਾਦ ਫੈਲਾ ਰਹੇ ਆ, ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰ ਰਹੇ ਆ। ਭਗਵੰਤ ਮਾਨ ਦੀ ਸਰਕਾਰ ਤੇ ਇੰਡੀਅਨ ਸਟੇਟ ਰਲ ਕੇ ਗੇਮ ਖੇਡ ਰਹੇ ਆ। ਤੇ ਅੰਮ੍ਰਿਤਪਾਲ ਜਿੱਤ ਕੇ, ਭਾਈ ਸਰਬਜੀਤ ਸਿੰਘ ਜਿੱਤ ਕੇ ਪੰਜਾਬ ਦੇ ਵਿੱਚ ਪੀਸ ਆਈ ਹੈ, ਸ਼ਾਂਤੀ ਆਈ ਹੈ ਤੇ ਮਾਨਵਤਾਵਾਦੀ ਸੋਚ ਉੱਭਰ ਕੇ ਆਈ ਹੈ, ਤੇ ਫਿਰ ਉਹਨੂੰ ਫੇਰੇ ਦਬਾ ਕੇ ਰੱਖਣਾ ਤੇ ਫਿਰ ਇਹੋ ਜਿਹਾ ਕਹਿ ਦੇਣਾ ਕਿ ਇਹ ਅੰਮ੍ਰਿਤਪਾਲ ਜਿੱਤ ਗਿਆ ਜੀ, ਇਹ ਰੈਡੀਕਲ ਜਿੱਤ ਗਿਆ ਜੀ, ਇਹ ਹਾਰਡ ਲਾਈਨਰ ਜਿੱਤ ਗਏ ਹੈ ਜੀ। ਤੁਸੀਂ ਦੱਸੋ ਵੀ ਗੋਧਰਾ ਕਾਂਡ ਕਰਨ ਵਾਲੇ ਹਾਰਡ ਲਾਈਨਰ ਹੈ? ਤੁਸੀਂ ਦੱਸੋ ਜਿਹਨਾਂ ਦਰਬਾਰ ਸਾਹਿਬ ਢਾਇਆ ਕਾਂਗਰਸ ਵਾਲਿਆਂ ਨੇ, ਬੀਜੇਪੀ ਵਾਲਿਆਂ ਨੇ ਰਲ ਕੇ ਸੋਵੀਅਤ ਰੂਸ ਦਰਬਾਰ ਸਾਹਿਬ ਢਾਉਣ ਵਾਲੇ ਹਾਰਡ ਲਾਈਨਰ ਹੈ ਕਿ ਸ਼ਹੀਦੀਆਂ ਦੇਣ ਵਾਲੇ ਹਾਰਡ ਲਾਈਨਰ ਹੈ? ਇਸ ਕਰਕੇ ਨਖੇੜਾ ਤਾਂ ਕਰੋ ਨਾ।
ਤੁਹਾਡੀ ਮੀਟਿੰਗ ਰਾਸ਼ਟਰਪਤੀ ਨਾਲ ਹੁੰਦੀ ਹੈ, ਕੀ ਉਹਨਾਂ ਨੇ ਕੀ ਭਰੋਸਾ ਦਵਾਇਆ ਜਾਂ ਤੁਹਾਡਾ ਮੰਗ ਪੱਤਰ ਲਿਆ ਜਾਂ ਤੁਹਾਡੇ ਨਾਲ ਮੀਟਿੰਗ ਹੋਈ ਜਾਂ ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ, ਕੀ ਕੀ ਇਹਦੇ 'ਚ?
ਸਾਡਾ ਜੀ ਮੰਗ ਪੱਤਰ ਲੈ ਲਿਆ ਸੀ, ਉਹਨਾਂ ਦੇ ਜਿਹੜੇ ਨੁਮਾਇੰਦੇ ਸੀ ਸਾਨੂੰ ਮਿਲੇ ਸੀਗੇ, ਬੜੇ ਬਹੁਤ ਵਧੀਆ ਗੱਲ ਸਾਡੀ ਹੋਈ ਹੈ ਉਹਨਾਂ ਦੀ।
ਹੂੰ ਹੂੰ
ਹੈਂ, ਉਹ ਕਹਿੰਦੇ ਕਿ ਇਹ ਤੁਹਾਡਾ ਰਾਈਟ ਬਣਦਾ ਹੈ, ਇਹ ਰਾਈਟ ਤੁਹਾਡਾ ਐਕਸਰਸਾਈਜ਼ ਕਰਾਉਣ ਲਈ ਅਸੀਂ ਕਰਾਂਗੇ।
ਹੂੰ।
ਜੀ, ਉਹਨਾਂ ਮਤਲਬ ਭਰੋਸਾ ਦਵਾਇਆ?
ਹਾਂ, ਪੂਰਾ ਜੀ ਭਰੋਸਾ, ਸਾਡਾ ਰਾਈਟ ਸੀ ਨਾ। ਅਸੀਂ ਯਾਨੀ ਕਿ ਜਮਹੂਰੀਅਤ ਪਸੰਦ ਬੰਦੇ ਸੀ, ਸਾਡੀ ਗੱਲ ਸੱਚੀ ਸੀ, ਉਹਨੂੰ ਉਹ ਇਗਨੋਰ ਕਰ ਹੀ ਨਹੀਂ ਸਕਦੇ ਸਾਡੀ ਗੱਲ ਨੂੰ।
ਤੇ ਪਰ ਬਹੁਤ ਸਾਰੇ ਲੀਡਰ ਤਾਂ ਇਹ ਵੀ ਗੱਲ ਕਹਿ ਰਹੇ ਕਿ ਇਹ ਦੋ ਸੀਟਾਂ ਜਿਹੜੀਆਂ ਫਰੀਦਕੋਟ ਤੇ ਖਡੂਰ ਸਾਹਿਬ ਵਾਲੀ ਜਿੱਤ ਕੇ ਪੰਜਾਬ ਦੇ ਹਾਲਾਤ ਜਿਹੜੇ ਖਰਾਬ ਕੀਤੇ ਜਾਣੇ ਨੇ ਇਹਨਾਂ ਲੋਕਾਂ ਵੱਲੋਂ।
ਨਾ ਜੀ, ਤੁਸੀਂ ਦੱਸੋ, ਬੇਅੰਤ ਸਿੰਘ ਜਿਹੜਾ ਮੁੱਖ ਮੰਤਰੀ ਸੀ, ਉਹਨੇ ਜਥੇਦਾਰ ਕੌਂਕੇ ਨੂੰ ਸ਼ਹੀਦ ਕਰਕੇ ਮੈਨੂੰ ਵੀ ਉਹਨਾਂ ਨੇ ਮਾਰ ਦੇਣਾ ਸੀ, ਸਾਡੇ ਨੌਜਵਾਨਾਂ ਦਾ ਤੇ ਭਾਈ ਖਾਲੜਾ ਸਾਹਿਬ ਨੂੰ, ਅਨੇਕਾਂ ਬੱਚਿਆਂ ਨੂੰ ਸ਼ਹੀਦ ਕਰਕੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਸੀਗਾ। ਤੇ ਭਾਈ ਜਿਹੜਾ ਸੀਗਾ ਭਾਈ ਜਗਤਾਰ ਸਿੰਘ ਹਵਾਰਾ, ਸਾਡੀ ਕੌਮ ਦਾ ਜਥੇਦਾਰ, ਭਾਈ ਰਾਜੋਆਣਾ ਸਾਹਿਬ ਤੇ ਭਾਈ ਪਰਮਜੀਤ ਸਿੰਘ ਭਿਓਰਾ ਤੇ ਸਾਰੇ ਸਿੰਘਾਂ ਨੇ ਪੰਜਾਬ ਦੇ ਵਿੱਚ ਕਾਨੂੰਨ ਦੇ ਪੰਜਾਬ ਦੇ ਵਿੱਚ ਬੇਅੰਤ ਸਿੰਘ ਨੂੰ ਸਬਕ ਸਿਖਾ ਕੇ ਪੀਸ ਲੈ ਆਂਦੀ ਹੈ। ਇੰਦਰਾ ਗਾਂਧੀ ਨੇ ਬਦਅਮਨੀ ਬਹੁਤ ਵੱਡੀ ਫੈਲਾਈ ਸੀਗੀ ਤੇ ਸਾਡੇ ਨੌਜਵਾਨਾਂ ਨੂੰ ਮਾਰ ਰਹੇ ਸੀ। 2500 ਗੁਰੂ ਗ੍ਰੰਥ ਸਾਹਿਬ ਦੀ ਬੀੜਾਂ ਨੂੰ ਅੱਗ ਲਾ ਕੇ ਸਾੜ ਦਿੱਤਾ, ਧੀਆਂ ਭੈਣਾਂ ਨੇ ਬੇਪਤੀਆਂ ਕੀਤੀਆਂ ਸੀ। ਤੇ ਭਾਈ ਸਤਵੰਤ ਸਿੰਘ, ਬੇਅੰਤ ਸਿੰਘ ਤੇ ਕੇਹਰ ਸਿੰਘ ਹੋਰਾਂ ਨੇ ਉਹਨਾਂ ਨੂੰ ਸਬਕ ਸਿਖਾ ਕੇ ਪੰਥਕ ਰਵਾਇਤਾਂ ਦੇ ਮੁਤਾਬਕ ਪੀਸ ਲੈ ਆਂਦੀ ਸੀ। ਇਸ ਕਰਕੇ ਇਹਨਾਂ ਦੇ ਜਿੱਤਣ ਦੇ ਨਾਲ ਪੀਸ ਆਈ ਹੈ ਤੇ ਇਹ BJP, RSS ਤੇ ਸਾਰਿਆਂ ਨੇ ਰਲ ਕੇ ਇਕੱਠਿਆਂ ਨੇ, ਚੰਡਾਲ ਚੌਂਕੜੀ ਨੇ Amritpal ਸਿੰਘ ਨੂੰ ਅੰਦਰ ਕਰਕੇ ਤੇ ਸਾਡੇ ਬੰਦੀ ਸਿੰਘਾਂ ਨੂੰ ਅੰਦਰ ਕਰਕੇ ਪੰਜਾਬ ਦੇ ਵਿੱਚ ਅਸ਼ਾਂਤੀ ਫੈਲਾ ਦਿੱਤੀ ਸੀਗੀ ਤੇ ਬਦਅਮਨੀ ਫੈਲਾਈ ਸੀਗੀ, ਕਿਉਂਕਿ ਗੈਰ ਕਾਨੂੰਨੀ ਢੰਗ ਨਾਲ NSA ਲਾਤੀ, ਗੈਰ ਕਾਨੂੰਨੀ ਢੰਗ ਨਾਲ ਬੰਦੀ ਸਿੰਘਾਂ ਨੂੰ ਜੇਲ੍ਹਾਂ ਵਿੱਚ ਡੱਕ ਕੇ ਰੱਖਿਆ ਹੋਇਆ। ਇਹਨਾਂ ਦੇ ਜਿੱਤਣ ਦੇ ਨਾਲ ਪੀਸ ਆ ਗਈ ਆ। ਤੇ ਮੈਂ ਪੰਜਾਬ ਦੇ ਹਿੰਦੂ ਵੀਰਾਂ ਨੂੰ, ਮੁਸਲਮਾਨ ਵੀਰਾਂ ਨੂੰ, ਈਸਾਈ ਵੀਰਾਂ ਨੂੰ ਕਹਿਣਾ ਕਿ ਪੂਰੀ ਹਿੱਕ ਚੌੜੀ ਕਰਕੇ ਰਹੋ। ਇਹ ਜਦੋਂ ਕਿਸੇ ਟੀਚਰ ਨੂੰ ਪੜ੍ਹਾਉਣਾ ਨਹੀਂ ਨਾ ਆਉਂਦਾ, ਉਹ ਟੀਚਰ ਫਿਰ ਬੱਚਿਆਂ ਨੂੰ ਕੁੱਟਦਾ। ਇਸ ਕਰਕੇ ਜਦੋਂ ਇਹਨਾਂ ਨੂੰ ਕੋਈ ਪੰਥ ਦੀ ਗੱਲ ਨਹੀਂ ਕਰਨੀ ਆਉਂਦੀ, ਪੰਥ ਵਿਰੋਧੀ ਕਾਰਾ ਕਰਦੇ ਆ, ਗੁਰੂ ਗ੍ਰੰਥ ਸਾਹਿਬ ਵਿਰੋਧੀ ਕਾਰਾ ਕਰਦੇ ਆ, ਕਿਸਾਨਾਂ ਵਿਰੋਧੀ ਕਾਰਾ ਕਰਦੇ ਆ, ਮਜ਼ਦੂਰਾਂ ਵਿਰੋਧੀ ਕਾਰਾ ਕਰਦੇ ਆ, ਸੋਸ਼ਲ ਮੀਡੀਆ, ਪ੍ਰਿੰਟ ਮੀਡੀਆ ਤੇ ਬੈਨ ਲਾ ਕੇ ਉਹਨਾਂ ਵਿਰੋਧੀ ਕਾਰਾ ਕਰਦੇ ਆ, ਤੇ ਜਦੋਂ ਜ਼ਬਰ ਕਰਨਾ ਚਾਹੁੰਦੇ ਆ ਤੇ ਉਸ ਤੋਂ ਬਾਅਦ ਫਿਰ ਇਹ ਕਹਿੰਦੇ ਹਿੰਦੂ ਮੁਸਲਮਾਨ ਦਾ ਵੈਰੀ ਆ, ਮੁਸਲਮਾਨ ਹਿੰਦੂ ਦਾ ਵੈਰੀ ਆ, ਹਿੰਦੂ ਸਿੱਖ ਦਾ ਵੈਰੀ ਆ, ਇਸ ਈਸਾਈ ਸਿੱਖ ਦਾ ਵੈਰੀ ਆ, ਈਸਾਈ ਮੁਸਲਮਾਨ ਦਾ ਵੈਰੀ ਆ, ਕੁੰਡੀਆਂ ਫਸਾਈ ਜਾਂਦੇ ਆ। ਇਸ ਕਰਕੇ ਪੰਜਾਬ ਦੇ ਵਿੱਚ ਆਪਾਂ ਵੇਖਿਆ ਗੁਰੂ ਤੇਗ ਬਹਾਦਰ ਨੇ ਸੀਸ ਦੇ ਕੇ ਜਦੋਂ ਦੂਜੀ ਕੌਮ ਨਹੀਂ ਬਚਾ ਲਿਆ ਸਿਰ ਦੇ ਕੇ, ਤੇ ਇਦੋਂ ਵੱਡੀ ਤਾਂ ਕੋਈ ਐਸੀ ਗੱਲ ਹੋ ਨਹੀਂ ਸਕਦੀ ਗੀ। ਤੇ ਨਾ ਅਸੀਂ ਦੁਕਾਨ 'ਚ ਲੜਦੇ ਹਾਂ, ਨਾ ਅਸੀਂ ਸ਼ਹਿਰ 'ਚ ਲੜਦੇ ਹਾਂ, ਨਾ ਅਸੀਂ ਬਾਜ਼ਾਰ 'ਚ ਲੜਦੇ ਹਾਂ, ਨਾ ਅਸੀਂ ਚੋਣਾਂ 'ਚ ਲੜਦੇ ਹਾਂ, ਨਾ ਅਸੀਂ ਕਾਰੋਬਾਰ 'ਚ ਲੜਦੇ ਹਾਂ, ਅਸੀਂ ਕਿਤੇ ਲੜਦੇ ਹੀ ਨਹੀਂ। ਇਸ ਕਰਕੇ ਜਾਣ ਬੁੱਝ ਕੇ ਲੜਾਈਆਂ ਪਾ ਕੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਤੇ ਹੁਣ ਤੁਸੀਂ ਦੇਖ ਹੀ ਲਿਆ, ਇੱਕ ਬੰਦੇ ਨੂੰ ਜਿੱਤੇ ਨੂੰ ਅੰਦਰ ਰੱਖ ਕੇ ਮਾਹੌਲ ਖਰਾਬ ਕਰ ਰਹੇ ਆ।
ਨਹੀਂ, ਬਿਲਕੁਲ ਬਿਲਕੁਲ ਬਿਲਕੁਲ। ਹੁਣ ਲੋਕ ਇਹ ਸਵਾਲ ਪੁੱਛਦੇ ਆ ਕਿ Amritpal ਸਿੰਘ ਬਾਹਰ ਕਦੋਂ ਆਊਗਾ?
ਹੈਂ,
ਤੁਸੀਂ ਰਾਸ਼ਟਰਪਤੀ ਦੇ ਅਸਿਸਟੈਂਟ ਜਾਂ ਕਿਸੇ ਨੂੰ ਵੀ ਤੁਹਾਡਾ ਮੰਗ ਪੱਤਰ ਗਿਆ, ਉਹਨਾਂ ਭਰੋਸਾ ਦਵਾਇਆ ਤੁਹਾਨੂੰ। ਤੁਸੀਂ ਹੁਣ ਇਹ ਕੀ ਤੁਹਾਨੂੰ ਲੱਗਦਾ ਕਿ ਇਹ ਜੂਨ ਦੇ ਮਹੀਨੇ 'ਚ Amritpal ਸਿੰਘ ਸਹੁੰ ਚੁੱਕ ਸਮਾਗਮ ਤੋਂ ਬਾਅਦ ਬਾਹਰ ਆ ਜਾਵੇਗਾ ਜਾਂ ਅੜਿੱਕਾ ਬਣ ਸਕਦਾ, ਜਾਂ ਪਾਰਲੀਮੈਂਟ ਦੇ ਵਿੱਚ ਇਹ ਮਤਾ ਪੈਂਦਾ ਹੁੰਦਾ ਹੈ ਕਿ ਉਹ ਮਤਾ ਪਾਉਣਗੇ ਇਹਦੇ ਹੱਕ ਦੇ ਵਿੱਚ ਜਾਂ ਉੱਥੇ ਅੜਿੱਕਾ ਬਣ ਸਕਦਾ?
ਪਹਿਲ ਕੋਈ ਪਾਰਲੀਮੈਂਟ ਦੇ ਵਿੱਚ ਇਹਦੇ 'ਚ ਮਤਾ ਨਹੀਂ ਪੈਂਦਾ, ਸਿੱਧਾ ਫ੍ਰੀ ਹੈ। ਜੇ ਤਿੰਦਰਪਾਲ ਸਿੰਘ ਜਿਹੜਾ ਸੀਗਾ, ਤਿੰਦਰਪਾਲ ਵੀ ਖਾਲਿਸਤਾਨ ਲਿਬਰਲ ਆਰਗੇਨਾਈਜੇਸ਼ਨ ਦਾ ਮੁਖੀ ਸੀਗਾ ਤੇ ਉਹ 1999 'ਚ ਜਿੱਤਿਆ ਸੀ ਤੇ ਉਦੋਂ ਵੀ ਉਹ 5 ਦਿਨਾਂ ਬਾਹਰ ਆ ਕੇ ਬਾਅਦ ਸਹੁੰ ਚੁੱਕ ਲਈ ਸੀ।
ਹੂੰ
ਇਸੇ ਤਰਜ਼ ਤੇ ਸਿਮਰਨਜੀਤ ਸਿੰਘ ਮਾਨ ਵੀ ਜੇਲ੍ਹ ਦੇ ਵਿੱਚ ਹੀ ਸੀਗਾ, ਧਰਨੇ ਮੁਜ਼ਾਹਰੇ ਨਾਲ ਆਇਆ ਹੀ ਨਹੀਂ ਉਹ ਬਾਹਰ। ਉਸ ਤੋਂ ਬਾਅਦ ਉਹ ਵੀ 1999 ਚ 9th ਲੋਕ ਸਭਾ ਦੇ ਵਿੱਚ 29 ਦਸੰਬਰ ਨੂੰ ਰਿਜ਼ਲਟ ਨਿਕਲਿਆ ਸੀ ਤੇ ਉਹ ਜਨਵਰੀ ਚੋਂ ਆ ਕੇ ਉਹ ਪਾਰਲੀਮੈਂਟ ਚੋਂ ਯਾਨੀ ਕਿ ਜੇਲ੍ਹ ਦੇ ਵਿੱਚੋਂ ਫ੍ਰੀ ਹੋ ਕੇ ਆ ਗਏ ਸੀ।
ਹੂੰ
ਇਸ ਕਰਕੇ ਇਹਨਾਂ ਨੂੰ ਫ੍ਰੀ ਕਰਨਾ ਬਣਦਾ। ਤੇ ਅਸੀਂ ਇਹ ਵੀ ਕਹਿ ਕੇ ਆਏ ਹਾਂ ਕਿ ਮੁਸਲਮਾਨ ਕੌਮ ਦਾ ਜਿਹੜਾ ਇੱਕ ਲੀਡਰ ਆਗੂ ਰਸ਼ੀਦ, ਇੰਜੀਨੀਅਰ ਰਸ਼ੀਦ ਮੁਹੰਮਦ, ਉਹ ਵੀ ਮੈਂਬਰ ਆਫ ਪਾਰਲੀਮੈਂਟ ਆ, ਪਹਿਲਾਂ MLA ਰਿਹਾ, ਸਾਡਾ ਮਿੱਤਰ ਹੈ, ਉਹਨੂੰ ਵੀ ਫ੍ਰੀ ਕਰਨਾ ਚਾਹੀਦਾ, ਰਿਹਾ ਕਰਨਾ ਚਾਹੀਦਾ, ਉਹ ਵੀ ਆਪਦੀ ਕੌਮ ਦੀ ਗੱਲ ਕਰੇ। ਇਸ ਕਰਕੇ ਇਹ ਤਾਂ ਗੱਲ ਸਾਫ਼ ਹੋ ਗਈ ਹੈ, ਅੱਜ ਦੁਨੀਆ, ਪੂਰੀ ਦੁਨੀਆ ਦੇ ਵਿੱਚ ਇਹ ਰੌਲਾ ਪੈ ਗਿਆ ਕਿ ਇੱਕ ਚੁਣੇ ਹੋਏ ਨੁਮਾਇੰਦੇ ਨੂੰ ਅੰਦਰ ਰੱਖਣਾ, ਤੇ ਇਸੇ ਤਰੀਕੇ ਇਹ ਵੀ ਸਾਬਤ ਹੋ ਗਿਆ ਹੈ ਕਿ Amritpal ਨਾ ਪ੍ਰਚਾਰ ਤੇ ਆਇਆ, ਨਾ ਉਹਨੇ ਰੈਲੀ ਨੂੰ ਸੰਬੋਧਨ ਕੀਤਾ, ਨਾ ਉਹਨੂੰ ਰਿਹਾ ਕੀਤਾ।
ਹੂੰ ਹੂੰ
ਸਿਰਫ ਲੋਕਾਂ ਨੇ ਉਹਨੂੰ ਜੇਲ੍ਹ 'ਚ ਬੈਠੇ ਨੂੰ ਜਿਤਾ ਦੇਣ ਤੋਂ ਸਾਬਤ ਕਰ ਦੇਣਾ ਇੰਡੀਅਨ ਸਟੇਟ ਤੇ ਕਰਿੰਦਿਆਂ ਨੂੰ, ਜਿਨ੍ਹਾਂ ਨੇ ਇਹਨਾਂ ਨੂੰ ਅੰਦਰ ਕੀਤਾ, ਬੰਦੀ ਸਿੰਘਾਂ ਨੂੰ ਬੰਦ ਕਰਕੇ ਰੱਖਿਆ, ਉਹਨਾਂ ਨੂੰ ਨਾ ਚੱਪਣੀ 'ਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ। ਹੁਣ ਇਹਨਾਂ ਨੂੰ ਬੜਾ ਫਰਾਕ ਦਿਲੀ ਕਰਕੇ ਉਹਨੂੰ ਫ੍ਰੀ ਕਰਨਾ ਚਾਹੀਦਾ ਕਿ ਉਹ ਪਾਰਲੀਮੈਂਟ ਵਿੱਚ ਆਪਣੀ ਕੌਮ ਦੀ ਗੱਲ ਕਰੇ, ਪੰਜਾਬ ਦੀ ਗੱਲ ਕਰੇ, ਪੰਥ ਦੀ ਗੱਲ ਕਰੇ, ਤੇ ਇਹ ਉਹਨਾਂ ਨੂੰ ਇੱਕ ਦਿਨ ਕਰਨਾ ਹੀ ਪੈਣਾ। ਇਸ ਸੰਬੰਧ ਦੇ ਵਿੱਚ ਹੁਣ ਪੂਰੀ ਕੌਮ ਬੋਲ ਰਹੀ ਹੈ ਤੇ ਸਾਡੇ ਵਕੀਲ ਸਾਹਿਬ ਜਿਹੜੇ ਹੈ ਅਮਰੀਕਾ ਦੇ, ਉਹ ਵੀ ਜਸਪ੍ਰੀਤ ਸਿੰਘ ਜੀ, ਉਹ ਬੋਲ ਰਹੇ ਆ, ਉਹ ਅਮਰੀਕਾ ਦੇ 20
ਅਮਰੀਕਾ ਦੇ ਵਿੱਚ ਵੀ ਇਸ ਚੀਜ਼ ਨੂੰ ਲੈ ਕੇ ਮੁੱਦਾ ਚੱਕਿਆ ਜਾ ਰਿਹਾ ਕਿ ਰਿਹਾਈ ਹੋਣੀ ਚਾਹੀਦੀ ਹੈ Amritpal ਸਿੰਘ ਦੀ।
ਹਾਂ ਚੱਕਿਆ ਹੋਇਆ ਜੀ, ਚੱਕਿਆ 20 ਮੈਂਬਰ ਆਫ ਪਾਰਲੀਮੈਂਟਾਂ ਨੂੰ ਉਹ ਉੱਥੇ USA ਦੇ ਵਿੱਚ ਮਿਲੇ ਹੈ ਕੌਮਾਂਤਰੀ ਦਬਾਅ ਪਾਉਣ ਦੇ ਲਈ, ਤੇ ਉਹ USA ਦੇ ਜਿਹੜੇ ਵਾਈਸ ਪ੍ਰੈਜ਼ੀਡੈਂਟ ਹੈ ਉਹਨਾਂ ਨੂੰ ਮਿਲਣ ਦਾ ਸਮਾਂ ਮੰਗਿਆ, ਸ਼ਾਇਦ ਉਹ ਮਿਲ ਲਏ ਹੋਣ। ਤੇ ਇਸ ਕਰਕੇ ਕੌਮਾਂਤਰੀ ਇਹ ਮੁੱਦਾ ਬਹੁਤ ਵੱਡਾ ਬਣ ਗਿਆ। ਇਹਦੇ ਵਿੱਚ ਮਨੁੱਖੀ ਅਧਿਕਾਰ ਸੰਗਠਨਾਂ ਨੂੰ ਵੀ ਬੋਲਣਾ ਚਾਹੀਦਾ ਤੇ ਮੈਂ ਕਹਿਣਾ ਚਾਹੀਦਾ ਹੁਣ ਸੁਪਰੀਮ ਕੋਰਟ ਕਿੱਥੇ ਹੈ, ਕਿਉਂਕਿ ਚਾਰ ਪਿੱਲਰ ਹੈ ਡੈਮੋਕ੍ਰੇਸੀ ਦੇ, ਤੇ ਚਾਰਾਂ ਦੇ ਵਿੱਚੋਂ ਜਿਹੜੀ ਪੋਲਿਟਿਕਸ ਹੈ ਇਹ ਤਾਂ ਜ਼ਬਰ ਕਰ ਰਹੀ ਹੈ, ਹਿੱਕ ਦੇ ਜ਼ੋਰ ਤੇ ਜ਼ਬਰ ਕਰ ਰਹੀ ਹੈ, ਜਦੋਂ ਕਿ ਉਹਨੂੰ ਜੇਲ੍ਹ ਦੇ ਵਿੱਚ ਨਹੀਂ ਰੱਖਿਆ ਜਾ ਸਕਦਾ।
ਜੀ।
ਤੇ ਹੁਣ ਤਿੰਨ ਪਿੱਲਰ ਹੈ, ਪ੍ਰੈਸ ਤਾਂ ਉਹਦਾ ਕੰਮ ਕਰ ਰਹੀ ਹੈ, ਇਹ ਤਾਂ ਮੁੱਦਾ ਉਠਾ ਰਹੇ ਆ ਜਿਹੜੇ ਅਣਖੀ ਪ੍ਰੈਸ ਵਾਲੇ ਹੈ, ਉਹ ਤਾਂ ਮੁੱਦਾ ਉਠਾ ਰਹੇ ਆ। ਉਸ ਤੋਂ ਬਾਅਦ ਜੁਡੀਸ਼ਰੀ ਨੂੰ ਸੁਪਰੀਮ ਕੋਰਟ ਉਹਨੂੰ ਸੂਓ ਮੋਟੋ ਕਿਉਂ ਨਹੀਂ ਐਕਸ਼ਨ ਲੈਂਦੀ ਕਿ ਉਹਨੂੰ ਬਾਹਰ ਲਿਆਂਦਾ ਜਾਵੇ? ਹਾਈ ਕੋਰਟ ਪੰਜਾਬ ਦੀ ਸੂਓ ਮੋਟੋ ਐਕਸ਼ਨ ਕਿਉਂ ਨਹੀਂ ਲੈਂਦੀ ਗੀ ਕਿ ਉਹਨੂੰ ਕੋਈ ਬਾਹਰ ਲਿਆਂਦਾ ਜਾਵੇ? ਜਦੋਂ ਸਰਕਾਰਾਂ ਬਿਲਕੁਲ ਜ਼ਬਰ ਤੇ ਆ ਜਾਣ ਤੇ ਫਿਰ ਇਹਦੇ ਵਿੱਚ ਹੁਣ ਨੈਸ਼ਨਲ ਹਿਊਮਨ ਰਾਈਟਸ ਹੈ, ਮਨੁੱਖੀ ਅਧਿਕਾਰ ਸੰਗਠਨ ਹੈ ਨੈਸ਼ਨਲ, ਜਿਹੜਾ ਮਿਨੋਰਿਟੀ ਦੀ ਰਾਖੀ ਕਰਦਾ ਹੈ, ਤੇ ਲਾਲਪੁਰਾ ਸਾਹਿਬ ਕਿਉਂ ਚੁੱਪ ਬੈਠੇ ਆ ਬਈ? ਕੀ ਗੱਲ ਕੀ ਇਹ ਹਿਊਮਨ ਰਾਈਟਸ ਜਿਹੜਾ ਕਮਿਸ਼ਨ ਹੈ ਇਹ BJP RSS ਦੀ ਅਗਵਾਈ ਕਰਦਾ ਕਿ ਜ਼ਬਰ ਦੀ ਅਗਵਾਈ ਕਰਦਾ?
ਤੇ ਫਿਰ ਜਿਹੜਾ ਸਾਡਾ ਮਿਨੋਰਿਟੀ ਕਮਿਸ਼ਨ ਹੈ, ਇਹ ਕਿਉਂ ਨਹੀਂ ਬੋਲਦਾ? ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਕਿਉਂ ਨਹੀਂ ਬੋਲਦਾ? ਇਹਦੀ ਕੀ ਡਿਊਟੀ ਹੈ?
ਜੀ, ਜਿਹੜੀ ਤੁਸੀਂ ਗੱਲ ਕੀਤੀ ਆ, ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਅਮਰੀਕਾ ਦੇ ਵਿੱਚ ਵੀ ਮੈਂਬਰ ਆਫ ਪਾਰਲੀਮੈਂਟ ਨੇ ਇਹ ਮਤਾ ਪਾ ਦਿੱਤਾ ਹੈ, ਤੇ ਕੀ ਉਹਨਾਂ ਦੇ ਉੱਥੋਂ ਪ੍ਰਭਾਵ ਪਾਉਣ ਨਾਲ, ਗੱਲ ਚੱਕਣ ਨਾਲ ਅਮਰੀਕਾ ਦੇ ਵਿੱਚ ਕੀ ਇੰਡੀਆ ਤੇ ਪ੍ਰਭਾਵ ਪਵੇਗਾ?
ਇਹ ਸਿਰਫ ਆਪ ਗਰੀਬਾਂ ਤੇ
ਕੀ ਇੰਡੀਆ ਦੀ ਸਰਕਾਰ ਤੇ ਦਬਾਅ ਬਣ ਸਕਦਾ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਜੇ ਇਹ ਮੰਗ ਉੱਠਦੀ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕਰਨਾ ਚਾਹੀਦਾ, ਤੇ ਇਹ ਸਰਕਾਰ ਮੰਨਣ ਲਈ ਤਿਆਰ ਹੋਵੇਗੀ ਜਾਂ ਇੱਥੋਂ ਦਾ ਕਾਨੂੰਨ ਇਹ ਮੰਨੇਗਾ ਗੱਲ ਕਿ ਅੰਮ੍ਰਿਤਪਾਲ ਸਿੰਘ ਬਾਹਰ ਆਵੇ?
ਕਿਉਂ ਨਹੀਂ ਮੰਨਣਾ ਪੈਣਾ ਜੀ। ਜ਼ਬਰ ਕਿੰਨਾ ਚਿਰ ਚੱਲਦਾ ਹੈ? ਜ਼ਬਰ ਜ਼ਿਆਦਾ ਚਿਰ ਨਹੀਂ ਚੱਲਦਾ ਹੁੰਦਾ, ਜ਼ਬਰ ਦਾ ਸਮਾਂ ਥੋੜ੍ਹਾ ਹੁੰਦਾ। ਆ ਜ਼ਬਰ ਕਰਕੇ ਇਹਨਾਂ ਨੇ ਅੰਦਰ ਰੱਖਣਾ ਚਾਹਿਆ ਤੇ ਲੋਕਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਮੈਂਬਰ ਆਫ ਪਾਰਲੀਮੈਂਟ ਬਣਾਤਾ। ਉਧਰ ਸਰਬਜੀਤ ਸਿੰਘ ਨੇ ਜਿਹੜੀ ਸਿੱਖ ਕੌਮ ਦੀ ਡਿੱਗੀ ਪੱਗ ਸਿਰ ਉਹਦੇ ਬਾਪ ਦੇ ਰੱਖੀ, ਉਹਨੂੰ ਮੈਂਬਰ ਆਫ ਪਾਰਲੀਮੈਂਟ ਬਣਾਤਾ।
ਇੱਕ ਪਾਸੇ ਸਹੁੰ ਚੁੱਕ ਸਮਾਗਮ ਚੱਲ ਪਿਆ, ਸਮਝ ਲਓ ਤੁਸੀਂ ਚੱਲ ਪਿਆ, ਜਦੋਂ ਆਪਾਂ ਕਰ ਰਹੇ ਹਾਂ ਗੱਲ ਚੱਲ ਪੈਣਾ, ਤੇ ਪਰ ਉਹਦੇ ਵਿੱਚ ਉਹਨਾਂ ਨੂੰ ਅਜੇ ਤੱਕ ਕੋਈ ਇਹ ਗੱਲ ਦੀ ਜਾਣਕਾਰੀ ਨਹੀਂ ਆ ਰਹੀ ਕਿ ਅੰਮ੍ਰਿਤਪਾਲ ਸਿੰਘ ਆ ਰਿਹਾ ਕਿ ਨਹੀਂ ਆ ਰਿਹਾ ਹੈਗਾ।
ਇਸ ਕਰਕੇ
ਜੇ ਅੰਮ੍ਰਿਤਪਾਲ ਸਿੰਘ ਨੂੰ ਕੀ ਉੱਥੇ ਬੁਲਾਇਆ ਜਾ ਰਿਹਾ, ਕੋਈ ਗੱਲਬਾਤ ਹੋਈ ਤੁਹਾਡੀ?
ਹਾਂ, ਜਾਣਕਾਰੀ ਆਵੇ ਨਾ ਆਵੇ, ਉਹਨੂੰ ਸਹੁੰ ਚੁਕਾਉਣੀ ਪੈਣੀ ਹੈ। ਇਹ ਸਾਡਾ ਰਾਈਟ ਹੈ ਤੇ ਚੁਕਾਉਣੀ ਪੈਣੀ ਹੈ, ਰਾਈਟ ਹੈ ਸਾਡਾ, ਉਹਨੂੰ ਛੱਡਣਾ ਹੀ ਪੈਣਾ ਹੈ, ਇਹ ਰਾਈਟ ਹੈ ਸਾਡਾ।
ਸਹੁੰ ਚੁਕਾਉਣੀ ਪੈਣੀ ਆ।
ਤੇ ਕਿਉਂਕਿ ਅਸੀਂ ਤਾਂ ਅਰਦਾਸ ਕੀਤੀ ਰਕਾਬਗੰਜ ਸਾਹਿਬ ਗੁਰਦੁਆਰੇ, ਅਸੀਂ ਪਹਿਲਾਂ ਹੀ ਕਿਹਾ ਸੀਗਾ, ਅਸੀਂ ਜਦੋਂ ਮੈਮੋਰੈਂਡਮ ਦੇ ਅੰਮ੍ਰਿਤਪਾਲ ਨੂੰ NSA ਲਾਈ ਸੀ, ਗਵਰਨਰ ਪੰਜਾਬ ਨੂੰ ਮੈਮੋਰੈਂਡਮ ਦਿੱਤਾ ਸੀ, ਤੇ ਅਸੀਂ ਮੈਮੋਰੈਂਡਮ ਸਭ ਤੋਂ ਪਹਿਲਾਂ ਦੇ ਕੇ ਸ਼ੁਰੂ ਕੀਤਾ, ਹੇ ਸੱਚੇ ਪਾਤਸ਼ਾਹ, ਹੁਣ ਤਾਂ ਨਾ ਤਾਂ ਅਸੀਂ ਕਿਸੇ ਕੋਲੇ ਜਾਣਾ, ਅਸੀਂ ਤੇਰੇ ਅੱਗੇ ਜਾਵਾਂਗੇ।
ਹੂੰ
ਇਸ ਕਰਕੇ ਜੇ ਸਾਡਾ ਗੁਰੂ ਗ੍ਰੰਥ ਸਾਹਿਬ ਸਿਰ ਵੱਢੇ ਤੋਂ ਲੜਾ ਸਕਦਾ ਹੈ, 52 ਰਾਜਿਆਂ ਨੂੰ ਛਡਾ ਸਕਦਾ ਹੈ, ਤੇ ਜੇ ਸਾਡਾ ਗੁਰੂ ਗ੍ਰੰਥ ਸਾਹਿਬ ਪੂਰੀ ਮਨੁੱਖਤਾ ਦਾ ਗੁਰੂ ਹੈ, ਸਰਬੱਤ ਦਾ ਭਲਾ ਕਰ ਸਕਦਾ ਹੈ ਤੇ ਗੂੰਗਿਆਂ ਤੋਂ ਅਰਥ ਕਰਾ ਸਕਦਾ ਹੈ, ਤੇ ਫਿਰ ਭਾਈ ਸੱਚੇ ਪਾਤਸ਼ਾਹ ਅੱਗੇ ਅਰਦਾਸ ਹੈ, ਉਹ ਜ਼ਰੂਰ ਆ ਕੇ ਸਹੁੰ ਚੱਕਣਗੇ ਤੇ ਉਹ ਇੱਕ ਦਿਨ ਫ੍ਰੀ ਹੋਣਗੇ ਤੇ ਬਾਕੀ ਸਾਡੇ ਬਾਹਰੀ ਜਿਹੜੇ ਉਹਨਾਂ ਦੇ ਸਾਥੀ ਉਹ ਰਿਹਾ ਹੋਣਗੇ।
ਹੂੰ
ਇਹ ਗੁਰੂ ਗ੍ਰੰਥ ਸਾਹਿਬ ਆ, ਉਹਨਾਂ ਨਾਲ ਗੁਰੂ ਖੜਾ, ਸਾਡੇ ਨਾਲ ਗੁਰੂ ਗੁਰੂ ਗ੍ਰੰਥ ਸਾਹਿਬ ਖੜਾ ਤੇ ਉਹਨਾਂ ਨਾਲ ਇੰਡੀਆ ਦੀ ਹਕੂਮਤ ਖੜੀ ਹੈ ਜਿਹੜੀ ਜ਼ਬਰ ਜ਼ਬਰ ਕਰਨ ਲਈ ਖੜੀ।
ਬਹੁਤ ਇਹ ਗੱਲ ਕਲੀਅਰ ਹੈ ਕਿ ਜੇ ਅੰਮ੍ਰਿਤਪਾਲ ਸਿੰਘ ਬਾਹਰ ਆਉਂਦਾ ਤੇ ਉਹਨਾਂ ਦੇ ਨੌ ਸਾਥੀ ਜਿਹੜੇ ਉਹ ਵੀ ਨਾਲ ਹੀ ਆ ਜਾਣਗੇ।
ਹਾਂ ਜੀ, ਆਉਣਾ ਹੀ ਪੈਣਾ ਜੀ, ਉਹਨਾਂ ਨੇ ਆਉਣਾ ਹੀ ਆਉਣਾ।
ਜੀ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜਾਣਕਾਰੀ ਦੇਣ ਲਈ ਜਸਕਰਨ ਸਿੰਘ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਹਾਂ Jagmeet Singh ji, ਤੁਹਾਡਾ ਵੀ ਧੰਨਵਾਦ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਪੰਥ ਕੌਮ ਦੀ ਸੇਵਾ ਕੀਤੀ ਹੈ, ਕਰਦੇ ਰਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ ਫਤਿਹ।